ਆਹ ਗੱਲ ਪਾਤਸ਼ਾਹ ਨੇ ਜਿਹੜੀ ਕੀਤੀ ਹੈ ਨਾ ਸ਼ਬਦ ਦੇ ਅਖੀਰ ਤੇ, ਅੰਨ ਕੋ, ਅੰਨ ਕੋ ਦਾ ਭਾਵ ਮੈਂ ਗੁਰੂ ਤੋਂ ਬਿਨਾਂ ਮੈਂ ਨਹੀਂ ਜਾਣਦਾ ਕਿਸੇ ਨੂੰ। ਪਾਤਸ਼ਾਹ ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਮੈਂ ਨਹੀਂ ਜਾਣਦਾ, ਕਿਸੇ ਨੂੰ ਨਹੀਂ ਜਾਣਦਾ। ਹੁਣ ਫੈਸਲਾ ਕਰ ਲਓ ਆਪਣੇ ਆਪ ਨਾਲ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅੰਨ ਕੋ ਦਰ ਕਰ ਕਬਹੂ ਨਾ ਜਾਣਸ। ਕਹਿੰਦਾ ਮੈਂ ਨਹੀਂ ਜਾਣਦਾ, ਕੁਛ ਹੀ ਹੋ ਜਾਵੇ ਦੁਨੀਆ ਤੇ, ਪਰ ਕਹਿੰਦੇ ਮੈਨੂੰ ਗੁਰੂ ਦੀ ਬਾਣੀ ਚੰਗੀ ਲੱਗਦੀ, ਮੈਨੂੰ ਗੁਰੂ ਦੀ ਬਾਣੀ ਮਿੱਠੀ ਲੱਗਦੀ ਹੈ। ਹੁਣ ਗੁਰੂ ਤੋਂ ਸਮਝ ਲੈ ਲਈ ਨਾ, ਮੇਲ ਗੁਰੂ ਨਾਲ ਹੋ ਗਿਆ। ਹੁਣ ਗੁਰੂ ਦੀ ਬਖਸ਼ਿਸ਼ ਹੋ ਗਈ, ਐਸੀ ਬਖਸ਼ਿਸ਼ ਹੋ ਗਈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੁਣ ਮੈਂ ਨਹੀਂ ਜਾਣਦਾ, ਭਲਾਂ ਦੀ ਕੋਈ ਵੀ ਸਥਾਨ ਹੋਵੇ ਸਾਧ ਸੰਗਤ ਜੀ ਦੁਨੀਆ ਤੇ, ਕਿੱਡਾ ਵੱਡਾ ਹੋਵੇ ਤੇ ਕਿੱਡੇ ਵੱਡੇ ਇਕੱਠ ਹੁੰਦੇ ਹੋਣ, ਗੁਰੂ ਦਾ ਸਿੱਖ ਕਹਿੰਦਾ ਮੈਂ ਨਹੀਂ ਜਾਣਦਾ ਉਹਨੂੰ। ਗੁਰੂ ਨਾਨਕ ਦਾ ਬਚਨ ਹੈ। ਅੰਗ ਵੀ ਦੱਸਿਆ ਕਿਹੜੇ ਅੰਗ ਤੇ ਪਾਤਸ਼ਾਹ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਮਹਾਰਾਜ ਕਹਿੰਦੇ ਅੰਨ ਕੋ ਦਰ ਕਰ ਕਬਹੂ ਨਾ ਜਾਣਸ, ਏਕੋ ਦਰ ਸਚਿਆਰਾ। ਸੱਚਾ ਦਰ ਇੱਕੋ ਹੀ ਹੈ ਪਾਤਸ਼ਾਹ ਕਹਿੰਦੇ। ਠੀਕ ਹੈ, ਪਖੰਡ ਹੋਈ ਜਾਂਦੇ ਦੁਨੀਆ ਤੇ, ਬੜੇ ਪਖੰਡ ਹੋਈ ਜਾਂਦੇ ਸਾਧ ਸੰਗਤ ਜੀ। ਕਿਸੇ ਬਾਬੇ ਦੀ ਜਗ੍ਹਾ ਹੈ, ਕਿਸੇ ਪੀਰ ਦੀ ਜਗ੍ਹਾ ਹੈ, ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਰੱਖ ਲਿਆ ਤੇ ਚੱਲਦੀ ਕਿਹਦੀ ਹੈ? ਬਾਬੇ ਦੀ। ਸ਼ਬਦ ਫਿੱਕੇ ਆ ਸਾਧ ਸੰਗਤ ਜੀ, ਕੌੜੇ ਆ, ਪਰ ਵਰਤ ਰਿਹਾ। ਕਦੇ ਸਥਾਨ ਤਾਂ ਬਾਬੇ ਦਾ ਤੇ ਗੁਰੂ ਗ੍ਰੰਥ ਸਾਹਿਬ ਛੋਟਾ ਕਰਤਾ ਨਾ, ਗੁਰੂ ਗ੍ਰੰਥ ਸਾਹਿਬ ਦੀ ਕੋਈ ਕੀਮਤ ਨਹੀਂ, ਵਰਤਣ ਵਾਸਤੇ ਰੱਖਿਆ ਦਾ ਮਤਲਬ। ਤੁਸੀਂ ਕਹੋ ਇਹ ਸਥਾਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਹੈ, ਇਹ ਗੁਰਦੁਆਰਾ ਹੈ, ਗੁਰੂ ਦਾ ਦੁਆਰਾ ਹੈ, ਕਿਸੇ ਬਾਬੇ ਦੀ ਜਗ੍ਹਾ ਕਿਵੇਂ ਹੋ ਸਕਦੀ ਹੈ? ਇਹ ਬੇਅਦਬੀ ਕਿਹਦੀ ਹੈ? ਮਹਾਰਾਜ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇੱਕੋ ਹੀ ਦਰ ਸਚਿਆਰਾ ਹੈ, ਇਹ ਕਹਿੰਦੇ ਸਾਡੇ ਬਾਬੇ ਦਾ ਦਰ ਸਚਿਆਰਾ ਹੈ। ਕਰੋ ਗੱਲ, ਬਹਿ ਕੇ ਕਰੋ, ਜੇ ਕੋਈ ਲੱਗਦਾ ਤੁਹਾਨੂੰ ਤਾਂ, ਜਾਂ ਕਹੋ ਵੀ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਡੇ ਆ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਪੰਕਤੀਆਂ ਸਭ ਨੂੰ ਯਾਦ ਹੈ, ਪਰ ਗੁਰੂ ਨਾਨਕ ਪਾਤਸ਼ਾਹ ਨੂੰ ਤਾਂ ਇੱਕ ਵਰਤਣ ਵਾਸਤੇ ਰੱਖਿਆ ਹੈ ਸਾਧ ਸੰਗਤ ਜੀ। ਆਪਾਂ ਕੀ ਕਰਨਾ? ਆਪਾਂ ਗੁਰੂ ਨਾਨਕ ਦਾ ਬਚਨ ਪੁਗਾਉਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇੱਕੋ ਦਰ ਸਚਿਆਰਾ ਤੇਰੇ ਵਾਸਤੇ ਸਿੱਖਾ, ਗੁਰੂ ਦੀ ਬਾਣੀ ਸੱਚੀ ਹੈ, ਗੁਰੂ ਦੀ ਬਾਣੀ ਪੜ੍ਹਿਆ ਕਰ, ਗੁਰੂ ਦੀ ਬਾਣੀ ਦੀ ਵਿਚਾਰ ਕਰਿਆ ਕਰ। ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਅੱਗੇ ਨਾ ਨਿਵਾਂ ਕਰ ਜਾ ਕੇ।